ਭਾਜੀ, ਹੋਇਆ ਕੀ ਸੀ? ਹੋਇਆ ਕੀ ਸੀ?
ਸਾਰੇ ਨੇ ਗੁੰਡਾਗਰਦੀ ਕੀਤੀ ਫੁੱਲ ਹੀ ਆਟੋ ਵਾਲੇ ਨੇ ਵੀ, ਗੱਡੀ ਵੀ ਭੰਨੀ ਆ, ਸ਼ੀਸ਼ਾ ਵੀ ਮੂਹਰਲਾ ਭੰਨਤਾ ਉਹਨੇ ਆਟੋ ਵਾਲੇ ਨੇ।
ਜਾਮ ਲਾਤਾ ਤੁਸੀਂ?
ਅਸੀਂ ਸਰ ਕੀ ਕਰੀਏ ਹੁਣ, ਮੰਗ ਕੀ ਕਰੀਏ? ਗੱਡੀ ਭਰੀ ਤੇ ਗਾਲਾਂ ਕੱਢ ਕੇ ਗਿਆ ਮਾਵਾਂ ਭੈਣਾਂ ਦੀਆਂ।
ਕਿਹੜੀ ਬੱਸ?
ਸਾਰੀ ਗੱਡੀ ਗਵਾਹ, ਇਹੋ ਹੀ ਗੱਡੀ ਆ ਜੀ।
ਕਿਹੜੇ ਰੋਡ ਦੀ ਹੈ?
ਇਹ ਪੱਟੀ ਡਿਪੂ ਦੀ ਗੱਡੀ ਆ ਜੀ। ਇਹ ਦਿੱਲੀ ਤੋਂ ਚੱਲਣ ਦੀ ਆਪਣੀ ਸਰ, ਪੱਟੀ ਚੱਲੀ।
ਬੱਸ ਮਗਰ ਲਾ ਕੇ ਰੱਖੀ, ਅੱਗੇ ਮੇਰੀ ਗੱਡੀ ਸਵਾਰੀ ਪੈਣ ਲੱਗ ਗਈ, ਮੈਂ ਸਾਈਡ ਤੇ ਕਰ ਲਈ। ਇਹ ਬੰਦੇ ਨੇ ਬਾਰ-ਬਾਰ ਮੈਨੂੰ ਗੱਡੀ ਇਹਨੂੰ ਮੈਂ ਰੋਕਦਾ ਰਿਹਾ, ਇਹਨੇ ਫਿਰ ਵੀ ਮੇਰੇ ਗੱਡੀ ਦੇ ਨਾਲ ਲਾ ਕੇ ਲੈ ਗਿਆ। ਪੁਲਿਸ ਵਾਲੇ ਦੇ ਸਾਹਮਣੇ ਇਹਨੇ ਮੇਰੇ ਡਾਂਗਾ ਮਾਰੀਆਂ ਨੇ। ਸਾਰੇ ਬੰਦੇ ਇੱਥੇ ਗਵਾਹ ਖੜੇ ਆ। ਪੁਲਿਸ ਵਾਲੇ ਨੇ ਕੋਈ ਐਕਸ਼ਨ ਨਹੀਂ ਲਿੱਤਾ, ਉਹ ਤਾਂ ਉਹਨਾਂ ਦੀ ਤਰਫਦਾਰੀ ਕਰਦੇ ਪਏ ਆ। ਜੇ ਮੈਂ ਪੜ੍ਹਿਆ ਲਿਖਿਆ ਬੰਦਾ, ਜੇ ਮੈਂ ਆਟੋ ਚਲਾਉਣਾ ਪਿਆ ਵਾਂ, ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਜਿਹੜੇ ਚਿੱਟਾ ਲਾਉਂਦੇ ਆ, ਚੋਰੀਆਂ ਕਰਦੇ ਆ, ਮੋਬਾਈਲ ਖੋਹ ਕਰਦੇ ਆ, ਉਹਨਾਂ ਨੂੰ ਇਹ ਕੁਝ ਨਹੀਂ ਕਹਿੰਦੇ। ਕੋਈ ਗੱਲ ਨਹੀਂ ਜੀ।
ਇਹ ਨਹੀਂ ਸਰ ਮੰਨ ਰਿਹਾ, ਗੁੰਡਾਗਰਦੀ ਕਰ ਰਿਹਾ ਸ਼ਰੇਆਮ।
ਸਰ ਕਰ ਲਓ ਜਿੱਥੇ ਹੁਣੇ ਇੱਥੇ ਛੱਪੜ ਮਾਰ ਲਓ, ਉਹਨੇ ਮਾਰਿਆ ਪਹਿਲਾਂ, ਤੁਸੀਂ ਮਾਰ ਲਓ।
ਉਹ ਭਾਜੀ, ਹਾਈਵੇ ਨਾ ਜਾਮ ਕਰ, ਲੋਕਾਂ ਨੂੰ ਪ੍ਰੋਬਲਮ ਆ ਰਹੀ ਆ।
ਜਨਾਬ, ਸਰ, ਰੋਜ਼ ਗੁੰਡਾਗਰਦੀ, ਕੀ ਕਰੀਏ ਅਸੀਂ?
ਮੇਰੇ ਨਾਲ ਨਹੀਂ ਗੱਲ ਕਰਨੀ, ਬਾਅਦ ਸੁਣੋ ਪਹਿਲਾਂ।
ਸਰ ਜੀ, ਮਹਾਰਾਜ ਅਸੀਂ 11 ਵਜੇ ਬੰਦ ਹੋਣਾ ਵਾ, ਕੱਲੇ ਕੱਲੇ ਨੂੰ ਘਰੇ ਤੋਰ ਕੇ।
ਪਾਸੇ ਕਰ। ਪਰੇਸ਼ਾਨ ਹੋ ਰਹੇ ਆ ਲੋਕ, ਇਹਨੂੰ ਪਾਸੇ ਕਰ ਲਾ।
ਭਾਈ, ਇਹ ਵੀ ਆ ਬੰਦੇ ਨੂੰ ਫੜੋ ਹੁਣੇ ਇਹਨੂੰ, ਸਾਰੇ ਬੰਦੇ ਨੂੰ ਫੜੋ, ਮੈਂ ਹੁਣੇ ਪਾਸੇ ਮੈਂ ਬਸ ਹੁਣੇ
ਨਹੀਂ ਕਰਨੀ। ਨਹੀਂ ਕਰਨੀ।
ਸਿੰਘ ਜੀ, ਪੰਜਾਬ ਰੋਡ ਪੱਟੀ ਡਿਪੂ ਦੀ ਡਰਾਈਵਰ ਕਰਦਾ ਮੈਂ ਜੀ।
ਜਾਮ ਲਾਇਆ ਤੁਸੀਂ ਕੀ?
ਸਰ, ਜਾਮ ਇਸ ਤਰ੍ਹਾਂ ਲਾਇਆ ਜੀ, ਮੈਂ ਲੁਧਿਆਣਿਓਂ ਆਪਦਾ 6:23 ਦਾ ਟਾਈਮ ਚੁੱਕ ਕੇ ਬਾਹਰ ਆ ਰਿਹਾ ਸੀ। ਆਟੋ ਵਾਲੇ ਨੂੰ ਮੈਂ ਪਹਿਲਾਂ ਆਖਿਆ ਵੀ ਵੀਰ ਜੀ, ਗੱਡੀ ਕਰ ਲਓ ਪਾਸੇ, ਇਹਨਾਂ ਨਹੀਂ ਕੀਤੀ। ਮੁੜ ਕੇ ਗੱਡੀ ਮੜੀ ਨਾਲ ਲੱਗੀ ਵੀ ਨਹੀਂ ਆ, ਫਿਰ ਵੀ ਮੈਂ ਇਹਨੂੰ ਗਾਂਹ ਕਰ ਲਈ ਗੱਡੀ ਤੇ ਗੱਡੀ ਅੱਗੋਂ ਘੁਮਾ ਕੇ ਤੇ ਮੈਂ ਲਾਗੋਂ ਦੀ ਕੱਢ ਲਈ ਗੱਡੀ। ਇਹ ਬੰਦਾ ਆਇਆ ਗੱਡੀ ਦੇ ਵਿੱਚ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਇਹਨੇ ਪੈ। ਮੈਂ ਫੇਰ ਇਹਨੂੰ ਕਿਹਾ, ਮੈਂ ਵੀਰ ਚੱਲ ਜਾ ਜਾਂ ਚੱਲ ਜਾ, ਕੋਈ ਗੱਲ ਨਹੀਂ ਆ, ਤੈਨੂੰ ਮਹਿੰਗਾ ਪੈਣਾ ਹੀ। ਇਹ ਫੇਰ ਵੀ ਮਾਂ ਭੈਣ ਦੀ ਗਾਲ ਕੱਢ ਕੇ ਨਾ, ਮੇਰੀ ਬੱਸ ਸਾਰੀ ਗਵਾਹ ਵਾ, ਸਵਾਰੀਆਂ ਵਿੱਚ ਭੈਣਾਂ ਵੀ ਬੈਠੀਆਂ, ਮਾਵਾਂ ਵੀ ਬੈਠੀਆਂ। ਰਾਤ ਨੂੰ 11 11 ਵਜੇ ਤੱਕ ਅਸੀਂ ਸੇਵਾ ਕਰਕੇ ਫੇਰ ਘਰ ਨੂੰ ਜਾਂਦੇ ਆ ਆਪਦੇ ਮੋਟਰਸਾਈਕਲਾਂ ਤੇ।
ਕੱਲੇ ਕੱਲੇ ਨੂੰ ਲਾਹ ਕੇ ਪੱਟੀ ਤੱਕ ਇਹ ਬੰਦੇ ਨੇ ਗਾਲਾਂ ਕੱਢੀਆਂ। ਫੇਰ ਇਹਨੂੰ ਮੈਂ ਜਾ ਕੇ ਤੇ ਬੰਦੇ ਨੇ ਆ ਕੇ ਨਾ ਮੁੱਕੀ ਮਾਰ ਕੇ ਫਰੰਟ ਸੀਸੇ ਦੇ ਤੇ ਫਰੰਟ ਸੀਸਾ ਤੋਂ ਤਿੜਕਤਾ। ਮੁੜ ਕੇ ਫੇਰ ਇਹਨੂੰ ਜਾ ਕੇ ਰੋਡ ਦਾ ਜਾਮ ਕੀਤਾ, ਫੇਰ ਰੋਡ ਜਾਮ ਕੀਤਾ ਜੀ, ਕਿਉਂਕਿ ਸੁਣਵਾਈ ਇਹਨਾਂ ਦੇ ਆਟੋ ਵਾਲੇ ਬੰਦੇ ਜ਼ਿਆਦਾ ਸੀ। ਫਿਰ ਰੋਡ ਮੈਂ ਜਾਮ ਕਰਕੇ ਫਿਰ ਆਪਦੀ ਸੁਣਵਾਈ ਜਿਹੜੀ ਇੱਥੇ ਕੀਤੀ ਆ। ਉੱਦਾਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਤੇ ਆਟੋ ਵਾਲਾ ਕਹਿੰਦਾ ਵੀ ਮੇਰੇ ਨਾਲ ਧੱਕਾ ਕੀਤਾ ਵੀ ਕੁੱਟ ਕੇ ਮਾਰਿਆ।
ਇਹਨੇ ਆਟੋ ਵਾਲੇ ਨਾਲ ਭਾਈ ਜਿਹੜਾ ਅਸੀਂ ਧੱਕਾ ਕੀਤਾ ਉਹ ਵਿਖਾ ਦੇ ਵੀ ਕੀ ਧੱਕਾ ਕੀਤਾ ਉਹਦੇ ਨਾਲ ਅਸੀਂ। ਬਾਕੀ ਮੇਰੀਆਂ ਸਵਾਰੀਆਂ 52 ਸਵਾਰੀਆਂ, ਮੇਰੀਆਂ ਸਵਾਰੀਆਂ ਦੀ ਗਵਾਹੀ ਲੈ ਸਕਦੇ ਹੋ ਤੁਸੀਂ ਕੱਲੀ ਕੱਲੀ ਦੀ ਵੀ ਮੈਂ ਕੀ ਉਹਨੂੰ ਆਖਿਆ ਵੀ ਹੱਥ ਜੋੜੇ ਕਿ ਨਹੀਂ ਜੋੜੇ। ਬਾਅਦ ਚ ਉਹਨੇ ਮਾਵਾਂ ਤੇ ਭੈਣਾਂ ਦੀਆਂ ਗਾਲਾਂ ਕੱਢ ਕੇ ਤੇ ਭੱਜਾ ਗੱਡੀ 'ਚੋਂ, ਭੱਜਾ ਗੱਡੀ 'ਚੋਂ। ਜਦੋਂ ਮਗਰੋਂ ਫੜਿਆ, ਮੁੜ ਕੇ ਆ ਕੇ ਫਿਰ ਮੁੱਕੀ ਮਾਰੀ ਇਹਨੇ। ਮੈਂ ਛੱਡਤਾ, ਮੈਂ ਜਾ ਚੱਲ ਜਾ। ਇਹਨੇ ਫੇਰ ਆ ਕੇ ਦੁਬਾਰਾ ਬੰਦੇ ਨੇ ਮੁੱਕੀ ਮਾਰ ਕੇ ਸੀਸਾ ਮੇਨ ਜਿਹੜਾ ਉਹ ਤਿੜਕਤਾ, ਤਿੜਕ ਗਿਆ।
ਹੁਣ ਜਾਮ ਖੋਲਤਾ?
ਹੁਣ ਜਾਮ ਖੋਲਤਾ, SHO ਸਾਹਿਬ ਆਏ ਸੀ, ਉਹਨਾਂ ਦੇ ਕਹਿਣ ਤੇ ਜਾਮ ਖੋਲਤਾ ਵਾ ਵੀ ਜੋ ਮੇਰੀ ਟਾਈਮ ਵੇਸਟ ਹੋਇਆ, ਜੋ ਮੇਰਾ ਇਹ ਹੋਇਆ ਵਾ ਨੁਕਸਾਨ ਹੋਇਆ, ਇਹਦੀ ਭਰਪਾਈ ਇਹ ਕਰੂਗਾ ਬੰਦਾ। ਇਹ ਬੰਦਾ ਨਹੀਂ ਕਰੂਗਾ ਤੇ ਪਰਚਾ ਬਣਦੀ ਕਾਰਵਾਈ ਸਰਕਾਰ ਕਾਨੂੰਨੀ ਕਾਰਵਾਈ ਕੀਤੀ ਹੈ।
ਜੇ ਨਹੀਂ ਕਰੂਗਾ ਭਰਾਈ?
ਕਾਨੂੰਨ ਨੂੰ ਤਾਂ ਸ਼ਿਕੰਜੇ 'ਚ ਟੰਗਿਆ ਇਹਨਾਂ ਨੇ। ਕਾਨੂੰਨ ਦੀ ਨਾਂ ਦੀ ਚੀਜ਼ ਹੀ ਨਹੀਂ ਹੈਗੀ ਕੋਈ ਲੁਧਿਆਣੇ ਦੇ ਵਿੱਚ। ਬਿਨਾਂ ਸਾਰੇ ਆਟੋ ਜਾ ਕੇ ਵੇਖ ਲਓ, ਲੈਂਸਰ ਲੱਗੇ ਆ, ਕਿਸੇ ਦਾ ਕੋਈ ਨੰਬਰ ਨਹੀਂ ਹੈਗਾ, ਕਿਸੇ ਦਾ ਕੋਈ ਕੋਹ ਨਹੀਂ ਹੈਗਾ।
ਨਹੀਂ ਹੁਣ
ਤੇ ਸ਼ਰੇਆਮ ਇੱਥੇ ਵਿਚਾਰਾ ਇੱਕ ASI ਖਲੋਂਦਾ ਵਾ, ਉਹ ਵਿਚਾਰਾ 1 ਰੁਪਈਏ ਦਾ ਰਵਾਦਾਰ ਨਹੀਂ ਕਿਸੇ ਦਾ, ਤੇ ਉਹਨੂੰ ਆਂਦਾ ਤੂੰ ਮੇਰੇ ਤੋਂ ਪੈਸੇ ਲੈਂਦਾ, ਪੁਲਿਸ ਮੇਰੇ ਤੋਂ ਪੈਸੇ ਲੈਂਦੀ ਆ। ਉਹ ਬੰਦਾ 1 ਰੁਪਈਏ ਦਾ ਰਵਾਦਾਰ ਨਹੀਂ। ਰੋਜ਼ ਵੇਹਨੇ ਉਹ ਬੰਦੇ ਨੂੰ, ਰੋਜ਼ ਉਹ ਬੰਦੇ ਨੂੰ ਇੱਥੇ ਲੰਘਦਾ, ਮੈਂ ਰੋਜ਼ ਇਹ ਟਾਈਮ 'ਚ ਆਉਣਾ, ਰੋਜ਼ ਇਹ ਬੰਦੇ ਨੂੰ ਮੈਂ ਵੇਹਨਾ। ਉਹ ਬੰਦਾ 1 ਰੁਪਈਏ ਦਾ ਕਿਸੇ ਦਾ ਰਵਾਦਾਰ ਨਹੀਂ ਆ, ਸਾਰੇ ਬੰਦੇ ਗਵਾਹੀ ਦੇਣਗੇ, ਪਰ ਉਹ ਬੰਦੇ ਨੂੰ ਆਂਦਾ ਤੂੰ ਮੇਰੇ ਤੋਂ ਪੈਸੇ ਲੈਣਾ।
ਠੀਕ ਹੈ, ਠੀਕ ਹੈ, ਠੀਕ, ਓਕੇ।
ਹਾਂਜੀ।
ਇਹ ਬੰਦੇ ਨੇ ਪਹਿਲਾਂ ਬੱਸ ਮਗਰ ਲਾ ਕੇ ਰੱਖੀ, ਅੱਗੇ ਮੇਰੀ ਗੱਡੀ ਸਵਾਰੀ ਪੈਣ ਲੱਗ ਗਈ, ਮੈਂ ਸਾਈਡ 'ਤੇ ਕਰ ਲਈ। ਇਹ ਬੰਦੇ ਨੇ ਬਾਰ-ਬਾਰ ਮੈਨੂੰ ਗੱਡੀ ਇਹਨੂੰ ਮੈਂ ਰੋਕਦਾ ਰਿਹਾ, ਇਹਨੇ ਫਿਰ ਵੀ ਮੇਰੇ ਗੱਡੀ ਦੇ ਨਾਲ ਲਾ ਕੇ ਲੈ ਗਿਆ। ਪੁਲਿਸ ਵਾਲੇ ਦੇ ਸਾਹਮਣੇ ਇਹਨੇ ਮੇਰੇ ਡਾਂਗਾ ਮਾਰੀਆਂ ਨੇ। ਸਾਰੇ ਬੰਦੇ ਇੱਥੇ ਗਵਾਹ ਖੜੇ ਆ। ਪੁਲਿਸ ਵਾਲੇ ਨੇ ਕੋਈ ਐਕਸ਼ਨ ਨਹੀਂ ਲਿੱਤਾ, ਉਹ ਤਾਂ ਉਹਨਾਂ ਦੀ ਤਰਫਦਾਰੀ ਕਰਦੇ ਪਏ ਆ।
ਹੁਣ
ਜੇ ਮੈਂ ਪੜ੍ਹਿਆ ਲਿਖਿਆ ਬੰਦਾ, ਜੇ ਮੈਂ ਆਟੋ ਚਲਾਉਣਾ ਪਿਆ ਵਾਂ, ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਜਿਹੜੇ ਚਿੱਟਾ ਲਾਉਂਦੇ ਆ, ਚੋਰੀਆਂ ਕਰਦੇ ਆ, ਮੋਬਾਈਲ ਖੋਹ ਕਰਦੇ ਆ, ਉਹਨਾਂ ਨੂੰ ਇਹ ਕੁਝ ਨਹੀਂ ਕਹਿੰਦੇ, ਉਹਨਾਂ ਕੋਲੋਂ ਪੈਸੇ ਲੈਂਦੇ ਆ।
ਕਿੰਨਾਂ ਨੇ ਮਾਰਿਆ ਤੁਹਾਨੂੰ?
ਬੱਸ ਵਾਲੇ ਨੇ ਮਾਰਿਆ ਜੀ ਮੈਨੂੰ।
ਕਾਰਨ ਕੀ ਸੀ?
ਕਾਰਨ ਇਹ ਸੀਗਾ ਜੀ, ਮੈਂ ਉਹਨੂੰ ਕਿਹਾ ਕਿ ਤੂੰ ਗੱਡੀ ਕਿਉਂ ਨਹੀਂ ਰੋਕੀ? ਉਹਨੇ ਗੱਡੀ ਦੇ ਅੰਦਰ ਪੁਲਿਸ ਵਾਲਾ ਮੁਲਾਜ਼ਮ ਬੈਠਾ, ਉਹਦੇ ਸਾਹਮਣੇ ਉਹਨੇ ਡੰਡਾ ਸੁੱਟ ਕੇ ਮਾਰਿਆ ਮੇਰੇ। ਗੱਡੀ 'ਚੋਂ ਉਤਰ ਕੇ ਆ ਕੇ ਮਾਰਿਆ ਉਹਨੇ।
ਜਾਮ ਕਿੰਨਾਂ ਵੱਲੋਂ ਲਾਇਆ ਗਿਆ ਸੀ?
ਸ਼ਕਤੀ ਚੋਪੜਾ ਜੀ।
ਕੀ ਮੈਟਰ ਕੀ ਹੋਇਆ ਪੂਰਾ?
ਮੈਟਰ ਭਾਜੀ, ਇਹ ਆਟੋ ਬਿਲਕੁਲ ਸਹੀ ਖੜੇ ਸੀ, ਕੋਈ ਗੱਲਬਾਤ ਨਹੀਂ ਹੋਈ। ਇਹ ਬੰਦੇ ਗੁੰਡਾਗਰਦੀ ਕੀਤੀ ਆਟੋ ਵਾਲੇ ਨੇ।
ਕੀ ਗੁੰਡਾਗਰਦੀ ਕੀਤੀ ਹੈ?
ਗੁੰਡਾ ਦੇਖੋ, ਇਹ ਬੰਦਾ ਇੰਨਾ ਵਧੀਆ ਹੈ ਜਸਮੇਰ।
ਉਹਨੇ ਰੋਪ ਵੀ ਲਾਇਆ ਪੁਲਿਸ ਵਾਲੇ ਤੇ ਵੀ ਪੈਸੇ ਲੈਂਦੇ।
ਨਹੀਂ ਨਹੀਂ ਪੈਸੇ ਲੈਂਦਾ ਭਾਈ, 27 ਸਾਲਾਂ ਦਾ ਗਵਾਹ ਇਸ ਜਗ੍ਹਾ ਤੇ।
ਅੱਛਾ,
ਕਈ ਅੱਜ ਤੱਕ ਪੰਜੀ ਲਈ ਇਸ ਬੰਦੇ ਨੇ। ਕੰਟਰੋਲ ਪੂਰਾ ਰੱਖਦਾ ਇਹ ਬੰਦਾ ਰੋਡ ਤੇ, ਕੱਲਾ ਬੰਦਾ ਕੰਮ ਕਰਦਾ ਜੀ ਇਹ।
ਪਰ ਇਹ ਸਰ, ਇਹ ਸਟੈਂਡ ਪੱਕਾ ਹੀ ਜੀ, ਆਟੋ ਸਟੈਂਡ ਹੈ?
ਕੋਈ ਸਟੈਂਡ ਨਹੀਂ ਮਨਜ਼ੂਰ ਜੀ, ਇਹ ਕੋਈ ਮਨਜ਼ੂਰ ਨਹੀਂ ਹੈਗਾ ਜੀ।
ਅੱਛਾ ਜੀ।
ਚੱਲਦੇ ਚੱਲਦੇ ਜਿਹੜਾ ਮੁੰਡਾ ਚੱਕਦਾ ਚਾਬੀ ਸਵਾਰੀ ਚੱਕ ਕੇ ਨਾਲ ਨਾਲ ਤੁਰੀ ਜਾਂਦਾ ਜੀ।
ਕੋਈ ਸਟੈਂਡ ਮਨਜ਼ੂਰ ਨਹੀਂ ਜੀ।
ਅੱਛਾ, ਇਹ ਹੁਣ ਜਾਮ ਕਿਹਦੇ ਵੱਲੋਂ ਲਾਇਆ ਗਿਆ ਸੀ?
ਇਹ ਕੋਈ ਨਹੀਂ, ਇਹ ਬੱਸ ਵਾਲੇ ਦੇ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ, ਦੋਵਾਂ ਦੇ ਵਿੱਚ ਰੰਜਿਸ਼ ਨਾਲ ਇੱਕ ਦੂਜੇ ਦੇ, ਇਸ ਕਰਕੇ ਜਾਮ ਲਾਇਆ ਜੀ ਇਹਨਾਂ ਨੇ।
ਆਪੋ ਹੀ ਦੋਨਾਂ ਦੀ ਇਹਨਾਂ ਦੀ ਕੋਈ ਹਿਸਾਬ ਨਹੀਂ।
ਠੀਕ ਹੈ, ਹੁਣ
ਉਹਨੇ ਬੱਸ ਨਾਲ ਲੜਿਆ ਜੀ, ਬੱਸ ਇਹਦੇ ਵਿੱਚ ਲੱਗੀ ਆ ਜੀ।
ਜਾਮ ਖਿਲਾ ਦਿੱਤਾ ਜੀ,
ਇਹ ਦੋਵਾਂ ਨੇ ਆਪਸ ਵਿੱਚ ਲੜ ਕੇ ਇਹ ਜਾਮ ਕੀਤਾ ਜੀ।
ਜਾਮ ਖਿਲਾਤਾ ਜੀ ਹੁਣ ਤੁਸੀਂ।
ਹਾਂਜੀ ਸਰ, ਹੁਣ ਖੁੱਲ ਗਿਆ ਜਾ।
ਸਰ, ਇੱਕ ਉਹਨੇ ਆਰੋਪ ਲਾਇਆ ਸੀ ਪੈਸਿਆਂ ਦਾ ਵੀ ਬਿਲਕੁਲ ਲੋਕ ਤੁਹਾਡੇ ਹੱਕ 'ਚ ਨੇ ਵੀ ਇਦਾਂ ਦਾ ਇਮਾਨਦਾਰ ਅਫਸਰ ਹੈ, ਪਰ ਉਹ ਆਟੋ ਵਾਲੇ ਵੱਲੋਂ ਆਰੋਪ ਲਾਏ ਗਏ ਆ।
ਉਹ ਸਰ ਸਰੇਆਮ ਇਹੀ ਕੰਮ ਕਰਦਾ ਜੀ, ਉਹ ਜਾਣ ਕੇ ਆਰੋਪ ਲਾਉਂਦਾ ਆਪਣੇ ਤੇ, ਇਹ ਆਰੋਪ ਲਾਉਂਦਾ ਵੀ ਉਹ ਇੱਥੇ ਮੈਨੂੰ ਖੜਨ ਦੇਣ ਵਿਚਾਲੇ, ਵੀ ਇਹਨੂੰ ਮੈਨੂੰ ਹਟਾਉਣ ਨਾ ਪਰੇ, ਵੀ ਪਰੇ ਨਾ ਕਹਿਣ ਵੀ ਪਰੇ ਹੋ ਜਾਵਾਂ ਮੈਂ ਰਸਤੇ 'ਚ ਖੜ ਕੇ ਜਿੱਥੇ ਮਰਜ਼ੀ ਮੈਂ ਜੋ ਮਰਜ਼ੀ ਕਰ।
ਹੈਂ? ਠੀਕ ਹੈ, ਬਣਦੀ ਕਾਰਵਾਈ ਕੀਤੀ ਜਾਊਗੀ।
ਹਾਂਜੀ ਸਰ।
ਕੋਈ ਨਾ ਬੱਸਾਂ ਵਾਲਿਆਂ ਦਾ, ਸਰਕਾਰੀ ਬੱਸਾਂ ਵਾਲਿਆਂ ਦਾ ਆਟੋ ਦਾ ਆਪਸ 'ਚ ਲੈ ਕੇ ਕੋਈ ਟਕਰਾਅ ਹੋਇਆ ਸੀ, ਕੋਈ ਮਾੜੀ ਮੋਟੀ ਬੱਸ ਵੱਜ ਗਈ ਹੋਣੀ ਆ, ਉਸ ਚੱਕਰ 'ਚ ਨਾ ਰੋਡ ਜਾਮ ਕਰਨ ਦੀ ਕੋਸ਼ਿਸ਼ ਕੀਤੀ।
ਸਰ
ਇਹਦੇ ਵਿੱਚ ਸਰ ਕੀ ਕੀ ਹੋਇਆ ਸੀਗਾ? ਆਟੋ ਵਾਲੇ ਕਹਿੰਦੇ ਵੀ ਆਟੋ ਵਾਲੇ ਕੁਝ ਧੱਕਾ ਕੀਤਾ, ਕਿਸ ਤਰ੍ਹਾਂ ਦਾ?
ਹਜੇ ਬ੍ਰਦਰ ਤੁਹਾਡੇ ਸਾਹਮਣੇ ਆਏ ਆ, ਹਜੇ ਤਾਂ ਮੈਂ ਜਾਮ ਖੁਲਵਾਇਆ ਆ, ਹੁਣ ਬੁਲਾ ਕੇ ਇਹਨਾਂ ਨੂੰ ਪੁੱਛਦੇ ਆ ਕੀ ਗੱਲਬਾਤ ਹੈਗੀ ਆ।
ਸਰ ਕਿੰਨਾ ਲੰਬਾ ਜਾਮ ਲੱਗ ਗਿਆ ਸੀ ਸਰ?
ਹੁਣ ਹਾਰਡਲੀ ਅੱਧਾ ਕਿਲੋਮੀਟਰ ਦਾ ਜਾਮ ਲੱਗਿਆ ਸੀ, ਬਟ ਉਹੀ ਆ ਮੌਕੇ ਤੇ ਆ ਕੇ ਖੁਲਵਾਤਾ।
ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਸਰ?
ਬ੍ਰਦਰ ਹੁਣ ਦੇਖਦੇ ਆ ਔਨ ਮੈਰਿਟ ਜੋ ਹੈਗਾ ਉਹਦੇ ਬਿਆਨ ਸੁਣਦੇ ਆ ਵੀ ਕਿਹਦੀ ਕੀ ਗਲਤੀ ਹੈਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਕਿਹੜੀ ਜਗ੍ਹਾ ਲਾਇਆ ਸਰ ਜਾਮ ਇਹਨਾਂ ਨੇ?
ਆਹੀ ਆਪਣਾ ਬੱਸ ਸਟੈਂਡ ਦੇ ਆਪੋਜ਼ਿਟ।
ਠੀਕ ਹੈ ਸਰ, thank you.
ਅਸੀਂ ਇੱਥੇ ਬੰਦੇ ਦੇ ਕਾਰਵਾਈ ਕਰਨੇ ਚਾਹੁੰਦੇ ਆ ਇਹ ਆਟੋ ਵਾਲੇ ਦੇ ਵੀ ਇਹਦੀ ਆਟੋ ਵਾਲੇ ਦੀ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਆ।
ਕਿਹਦੇ ਤੇ? ਹਾਂ,
ਸਾਨੂੰ ਲੰਘਣ ਨੂੰ ਜਗ੍ਹਾ ਨਹੀਂ ਆ ਦਿੰਦੇ, ਵਿਚਾਲਾ ਲੈ ਕੇ ਖੜਾ ਹੀ ਆ ਬੰਦਾ। ਹਾਂ, ਸਾਡਾ ਟਾਈਮ ਮਿਸ ਹੋਇਆ ਜਿਹੜਾ ਇਹ ਖੜਾ, ਜਿਹੜਾ ਮੇਰਾ ਸੀਸਾ ਭੰਨਿਆ, ਫਰੰਟ ਸੀਸਾ ਭੰਨਿਆ।
ਇਹ ਕਿੰਨੀ ਕਿੰਨੀ ਦੇਰ ਹੋ ਗਈ ਬੱਸ ਲੇਟ ਹੋਈ ਨੂੰ?
ਬੱਸ ਲੇਟ ਹੋਈ ਨੂੰ ਘੱਟੋ ਘੱਟ 10-15 ਮਿੰਟ ਲੇਟ ਹੋ ਗਏ, 20 ਮਿੰਟ ਲੇਟ ਆ, 20 ਮਿੰਟ ਹੋ ਗਏ ਐਸੇ ਹੀ।
ਹਾਂ, ਨਹੀਂ ਫਿਰ ਇਹ ਕਦ ਤੱਕ ਜਾਮ ਰੱਖੋਗੇ? ਇਹ ਇਹ ਕਦ ਤੱਕ ਜਾਮ ਰੱਖੋਗੇ?
ਹਾਂਜੀ, ਜਦ ਤੱਕ ਇਹਤੇ ਕਾਰਵਾਈ ਨਹੀਂ ਕੋਈ ਹੁੰਦੀ। 112 ਦੇ ਕਾਲ ਲਾਤੀ ਆ ਵੀ ਉਹ ਆਂਦੇ ਵੀ ਜਲਦੀ ਹੀ ਬੰਦੇ ਕੋਲ ਲਾਉਂਦੇ। 112 ਦੇ ਵੇਖੋ ਜੀ ਕਾਲ ਲਾਈ ਹੋਈ ਆ, ਆ ਵੇਖੋ ਵੀਰ ਜੀ, ਸਾਡਾ ਕੋਈ ਆ ਵੇਖੋ 100 ਵੀਰ ਜੀ ਸਾਡਾ, ਅਸੀਂ ਤੁਹਾਨੂੰ ਆਂਦੇ ਸਾਡੀ ਤੁਹਾਡੇ ਨੂੰ।
ਆਮ ਬੰਦੇ ਨੂੰ ਪਰੇਸ਼ਾਨ ਤਾਂ ਨਾ ਕਰੋ ਯਾਰ। ਉਹਨਾਂ ਦੀ ਗੱਡੀ ਤਾਂ ਨਿਕਲਣ ਦਿਓ ਯਾਰ, ਮੈਨੇ ਡੀਐਮਸੀ ਜਾਣਾ ਹੁਣ ਦੇਖ।
ਇਹ ਆਪਸ ਵਿੱਚ ਨਾ ਇਹ ਤੁਰੇ ਆਉਂਦੇ ਸੀ, ਆਪਸ ਵਿੱਚ ਮਾੜਾ ਮੋਟਾ ਲੱਗ ਗਏ, ਇਹਨੇ ਉਸ ਨੂੰ ਗਾਲਾਂ ਕੱਢੀਆਂ ਜੀ ਡਰਾਈਵਰ ਸਾਹਿਬ ਨੂੰ।
ਲੱਗਿਆ ਯਾਰ। ਕਿਹਨੇ? ਕਿਹਦੀ ਕਿਹਦੀ ਗੱਲ ਕਰ ਰਹੇ ਹੋ?
ਇਹ ਸ਼੍ਰੀਮਾਨ ਜੀ ਆਟੋ ਵਾਲੇ ਨੇ ਜੀ।
ਅੱਛਾ,
ਹਾਂ, ਇਹਨੇ ਸਰਿਆ ਮੈਨੂੰ ਵੀ ਗਾਲਾਂ ਕੱਢੀਆਂ ਜੀ।
ਹੂੰ।
ਬਸ ਜੀ, ਇਹ ਸ਼੍ਰੀਮਾਨ ਜੀ ਇਹ ਬਹੁਤ ਗਲਤ ਬੋਲਦਾ ਜੀ ਹਰੇਕ ਵਾਰੀ।
ਤੇ ਹੁਣ ਬੱਸਾਂ ਜਿਹੜੀ ਸੈਂਟਰ 'ਚ ਖੜੀਆਂ, ਇਹ ਕੀ ਮਾਂ ਬੱਸ ਨਾਲ ਹੋਇਆ ਕੀ ਆ ਜੀ?
ਬਸ ਇਹ ਪਰੇ ਕਰਾ ਰਹੇ ਆ ਜੀ ਅਸੀਂ। ਆਹ ਇੰਸਪੈਕਟਰ ਸਾਹਿਬ ਆ ਗਏ, ਇਹਦੇ ਨਾਲ ਇੱਕ ਦੂਏ ਦੇ ਨਾਲ ਲੱਗ ਗਈ ਜੀ ਬਸ।
ਯਾਰ ਤੈਨੂੰ ਮੈਂ ਵੀਰੇ ਕਿਹਾ, ਇੱਕ ਮਿੰਟ।
ਤੁਸੀਂ ਨਾ ਬੋਲੋ।
ਹਾਂਜੀ,
ਇਹ ਸ਼੍ਰੀਮਾਨ ਜੀ ਆਪਸ ਵਿੱਚ ਜੀ ਦੋ ਐ ਤੁਰਿਆ ਜਾਂਦੇ ਸੀ, ਨਾਲ ਲੱਗ ਗਈ ਬਸ।
ਅੱਛਾ,
ਮੈਂ ਇਹਨਾਂ ਨੂੰ ਕਿਹਾ ਵੀ ਸਾਈਡ ਤੇ ਲਾ ਲਓ, ਸਾਈਡ ਤੇ ਲਵਾ ਲਿਆ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਆ?
ਆਹ ਇੰਸਪੈਕਟਰ ਸਾਹਿਬ ਆ ਗਏ ਜੀ, 5 ਨੰਬਰ SHO ਸਾਹਿਬ ਆ ਗਏ ਜੀ, ਉਹਨਾਂ ਨਾਲ ਗੱਲ ਕਰ।